ਪਾਸੇ ਸਾਰੇ ਜਣੇ ਕੱਲ ਲੋਹੜੀ ਦਾ ਤਿਉਹਾਰ ਮਨਾ ਰਹੇ ਸਨ ਤਾਂ ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਕੁਝ ਅਜਿਹੀ ਘਟਨਾ ਵਾਪਰੀ ਕਿ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਕ ਪਰਿਵਾਰ ਚਾਈਂ ਚਾਈਂ ਭੁੱਗਾ ਬਾਲ ਕੇ ਲੋਹੜੀ ਮਨਾ ਰਿਹਾ ਸੀ, ਪਰ ਅਚਾਨਕ ਲੋਹੜੀ ਦੇ ਵਿੱਚੋਂ ਬਲਾਸਟ ਹੋ ਜਾਂਦਾ ਹੈ, ਇੱਥੋਂ ਤੱਕ ਕਿ ਪਰਿਵਾਰਿਕ ਮੈਂਬਰਾਂ ਦੇ ਉੱਤੇ ਇਸ ਦੇ ਚੰਗਿਆੜੇ ਤੱਕ ਵੀ ਪੈ ਜਾਂਦੇ ਨੇ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲੋਹੜੀ ਦੇ ਤਿਉਹਾਰ ਦੇ ਮੌਕੇ ਦੇ ਉੱਤੇ ਪਰਿਵਾਰ ਦੇ ਵੱਲੋਂ ਆਪਣੇ ਘਰ ਦੇ ਵਿੱਚ ਵਿਹੜੇ ਦੇ ਵਿੱਚ ਭੁੱਗਾ ਬਾਲ ਕੇ ਲੋਹੜੀ ਮਨਾਈ ਜਾ ਰਹੀ ਸੀ ਤੇ ਇਸ ਦੌਰਾਨ ਪਰਿਵਾਰਿਕ ਮੈਂਬਰ ਇਸ ਦੇ ਆਲੇ ਦੁਆਲੇ ਬੈਠੇ ਸਨ। ਪਰਿਵਾਰ ਦੇ ਵਿੱਚ ਔਰਤਾਂ ਵੀ, ਬਜ਼ੁਰਗ ਵੀ, ਇੱਥੋਂ ਤੱਕ ਕਿ ਬੱਚੇ ਵੀ ਬੈਠੇ ਹੋਏ ਸਨ ਤੇ ਜਿਸ ਵੇਲੇ ਇਹ ਭੁੱਗਾ ਬਾਲ ਕੇ ਬੈਠੇ ਸਨ, ਅਚਾਨਕ ਬਲਾਸਟ ਹੋ ਗਿਆ ਤੇ ਮੌਕੇ ਦੇ ਉੱਤੇ ਭਾਜੜਾਂ ਪੈ ਜਾਂਦੀਆਂ ਨੇ। ਕਈ ਚੰਗਿਆੜੇ ਜਿਹੜੇ ਆ ਪਰਿਵਾਰਿਕ ਮੈਂਬਰਾਂ ਦੇ ਉੱਤੇ ਵੀ ਪਏ ਨੇ। ਹਾਲਾਂਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਪਰਿਵਾਰਿਕ ਮੈਂਬਰਾਂ ਦੇ ਕੱਪੜੇ ਸੜ ਚੁੱਕੇ ਨੇ। ਹਾਦਸੇ ਦੇ ਕਾਰਨ ਕੀ ਰਹੇ ਨੇ? ਕੀ ਉਸ ਦੇ ਵਿੱਚ ਕੋਈ ਜਲਨਸ਼ੀਲ ਪਦਾਰਥ ਸੀ ਜਾਂ ਫਿਰ ਕੋਈ ਕੈਮੀਕਲ ਸੀ? ਇਹ ਹੁਣ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ। ਤਾਂ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾਅ ਰਿਹਾ ਹੈ, ਪਰ ਦੂਜੇ ਪਾਸੇ ਇਹ ਹਾਦਸਾ ਕਿਸੇ ਨਾਲ ਵੀ ਵਾਪਰ ਸਕਦਾ ਹੈ। ਇਸ ਕਰਕੇ ਜ਼ਰਾ ਸਾਵਧਾਨੀ ਦੇ ਨਾਲ ਜਿਹੜਾ ਹੈ ਤੁਸੀਂ ਵੀ ਜੇਕਰ ਲੋਹੜੀ ਦਾ ਤਿਉਹਾਰ ਮਨਾ ਕੇ ਹਟੇ ਹੋ ਤਾਂ ਤੁਹਾਨੂੰ ਜ਼ਰੂਰ ਸੇਧ ਲੈਣੀ ਚਾਹੀਦੀ ਹੈ ਕਿ ਜੋ ਇਸ ਪਰਿਵਾਰ ਦੇ ਨਾਲ ਹੋਇਆ ਉਹ ਤੁਹਾਡੇ ਨਾਲ ਨਾ ਵਾਪਰ ਜਾਏ, ਕਿਉਂਕਿ ਅੱਜ ਕੱਲ੍ਹ ਘਰਾਂ ਦੇ ਵਿੱਚ ਜ਼ਿਆਦਾਤਰ ਟਾਈਲਾਂ ਤੇ ਫਰਸ਼ ਲੱਗੇ ਹੁੰਦੇ ਨੇ ਤੇ ਕਈ ਲੋਕ ਜਿਹੜੇ ਆ ਟਾਈਲਸ ਦੇ ਉੱਤੇ ਜਾਂ ਫਰਸ਼ ਦੇ ਉੱਤੇ ਹੀ ਜੋ ਲੋਹੜੀ ਬਾਲ ਕੇ ਬੈਠ ਜਾਂਦੇ ਨੇ ਵਿਹੜੇ ਦੇ ਵਿੱਚ। ਅਜਿਹੇ ਦੇ ਵਿੱਚ ਜਿਹੜਾ ਹੈ ਕਈ ਵਾਰੀ ਜੋ ਹੈ ਘਟਨਾਵਾਂ ਵਾਪਰ ਜਾਂਦੀਆਂ ਨੇ। ਇਸ ਕਰਕੇ ਹਮੇਸ਼ਾ ਥੱਲੇ ਮਿੱਟੀ ਜਾਂ ਫਿਰ ਰੇਤਾ ਸੁੱਟ ਕੇ ਉਸ ਦੇ ਉੱਪਰ ਭੁੱਗਾ ਬਾਲਣਾ ਚਾਹੀਦਾ ਹੈ। ਤਾਂ ਅੰਮ੍ਰਿਤਸਰ ਦੀ ਇਹ ਘਟਨਾ ਹੈ ਜਿੱਥੇ ਕਿ ਇਹ ਹਾਦਸਾ ਵਾਪਰਿਆ ਹੈ। ਅੰਮ੍ਰਿਤਸਰ ਦੇ ਦਿਹਾਤੀ ਪਿੰਡ ਛੀਨਾ ਕਰਮ ਸਿੰਘ ਵਿਖੇ ਇਹ ਹਾਦਸਾ ਵਾਪਰਿਆ ਹੈ। ਲੋਹੜੀ ਦੇ ਤਿਉਹਾਰ ਦੇ ਮੌਕੇ ਦੇ ਉੱਤੇ ਇਸ ਪਰਿਵਾਰ ਦੇ ਨਾਲ ਹਾਦਸਾ ਵਾਪਰਿਆ ਕਿ ਕਿਵੇਂ ਲੋਹੜੀ ਦੇ ਵਿੱਚੋਂ ਬਲਾਸਟ ਹੋ ਜਾਂਦਾ ਹੈ ਤੇ ਚੰਗਿਆੜੇ ਪਰਿਵਾਰਿਕ ਮੈਂਬਰਾਂ ਤੱਕ ਪੈ ਜਾਂਦੇ ਨੇ ਤੇ ਉਹਨਾਂ ਦੇ ਕੱਪੜੇ ਵੀ ਸੜ ਜਾਂਦੇ ਨੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਜਸਵਿੰਦਰ ਛੀਨਾ ਤੇ ਪਿੰਡ ਛੀਨਾ ਕਰਮ ਸਿੰਘ, ਤਹਿਸੀਲ ਅਜਨਾਲਾ। ਤੇ ਮੈਂ ਦੱਸਣਾ, ਮੇਰੇ ਕੋਲ ਗਲਤੀ ਇਹ ਹੋਈ ਕਿ ਮੈਂ ਫਰਸ਼ ਜਿਹੜਾ ਪਾਇਆ ਸੀਗਾ, ਆਹ ਦੇਖੋ ਫਰਸ਼ ਪਾਇਆ ਸੀਗਾ ਤੇ ਜਦੋਂ ਭੁੱਗਾ ਲਾਇਆ ਵਾ, ਇਹਦੇ ਥੱਲੇ ਰੇਤ ਨਹੀਂ ਸੀ ਵਿਛਾਈ ਹੋਈ, ਨਾ ਮਿੱਟੀ ਪਾਈ ਹੋਈ ਸੀ। ਅਚਾਨਕ ਜਦੋਂ ਅੱਗ ਤੇਜ਼ ਹੋਈ ਤਾਂ ਫਰਸ਼ ਗਰਮ ਹੋਣ ਕਾਰਨ ਫਟ ਗਿਆ, ਜਿਹੜਾ ਕਿ ਕਾਫੀ ਨੁਕਸਾਨ ਕਰ ਸਕਦਾ ਸੀਗਾ। ਵਾਹਿਗੁਰੂ ਦੀ ਕਿਰਪਾ ਰਹੀ ਕਿ ਨੁਕਸਾਨ ਜਿਹੜਾ ਉਹ ਨਹੀਂ ਹੋਇਆ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਭੈਣ ਭਰਾਵਾਂ ਆਪਣੇ ਸਾਰਿਆਂ ਨੂੰ ਕਿ ਜਦੋਂ ਵੀ ਤੁਸੀਂ ਲੋਹੜੀ ਦੇ ਦਿਨ ਤਿਉਹਾਰ ਦੇ ਉੱਤੇ ਇਹੋ ਜਿਹਾ ਪ੍ਰੋਗਰਾਮ ਕਰਦੇ ਹੋ ਜਾਂ ਕੋਈ ਤੁਸੀਂ ਭੁੱਗਾ ਲਾਉਂਦੇ ਹੋ, ਤਾਂ ਕਿਰਪਾ ਕਰਕੇ ਟਾਇਲ ਦੇ ਉੱਤੇ ਜਾਂ ਫਰਸ਼ ਦੇ ਉੱਪਰ ਮਿੱਟੀ ਜਾਂ ਰੇਤ ਜ਼ਰੂਰ ਵਿਛਾਇਆ ਕਰੋ, ਤਾਂ ਕਿ ਜਿਹੜਾ ਕਿਸੇ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋਵੇ, ਕਿਉਂਕਿ ਫਰਸ਼ ਅਕਸਰ ਗਰਮ ਹੋਣ ਕਾਰਨ ਫਟ ਜਾਂਦਾ ਵਾ। ਤੇ ਇਸੇ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸੀਗਾ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਦੀ ਕਿਰਪਾ ਰਹੀ ਕਿ ਫੈਮਿਲੀ 'ਚ ਸਾਰੇ ਸੁੱਖ ਸ਼ਾਂਤ ਨੇ। ਤੇ ਮੇਰਾ ਇਹੀ ਮੈਸੇਜ ਹੈ ਕਿ ਤੁਸੀਂ ਵੀ ਜਦੋਂ ਕਿਤੇ ਵੀ ਲੋਹੜੀ ਤੇ ਅੱਗ ਲਾਉਂਦੇ ਹੋ, ਭੁੱਗਾ ਬਾਲਦੇ ਹੋ, ਤੇ ਉਹਦੇ ਥੱਲੇ ਰੇਤ ਜਾਂ ਮਿੱਟੀ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਵਾ ਇਦਾਂ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋ ਸਕੇ। ਸਾਰਿਆਂ ਨੂੰ।